ਵੀਜ਼ਾ ਦੀ ਕਵਰੇਜ ਉਦੋਂ ਹੀ ਸ਼ੁਰੂ ਹੋਊਗੀ ਜਦੋਂ ਇੱਥੇ ਆਉਣਗੇ। ਵੀਜ਼ਾ ਨਹੀਂ ਲੱਗਦਾ ਤਾਂ ਹੰਡਰਡ ਪਰਸੈਂਟ ਮਨੀ ਰੀਫੰਡ ਹੋ ਜਾਊਗੀ। ਜਿਹਨੇ ਹੁਣ ਪਾਲਿਸੀ ਲਈ ਹੈ ਲੱਖ ਡਾਲਰ ਦੀ, ਹੁਣ ਆਪਾਂ ਪੰਜ ਸੌ ਡਾਲਰ ਡਿਡਕਟੇਬਲ ਰੱਖਿਆ, ਉਹਦੇ ਨਾਲ ਪੰਦਰਾਂ ਪਰਸੈਂਟ ਡਿਸਕਾਊਂਟ ਹੋ ਗਿਆ ਪ੍ਰੀਮੀਅਮ ਤੋਂ। ਜੇ ਹਜ਼ਾਰ ਰੱਖਦੇ ਹਾਂ ਤਾਂ ਵੀਹ ਪਰਸੈਂਟ ਡਿਸਕਾਊਂਟ ਹੋ ਜਾਂਦਾ। Super Visa visitor visitor ਆਉਣਾ, ਉਹਨਾਂ ਵਾਸਤੇ ਸਪੈਸ਼ਲੀ ਹਦਾਇਤ ਹੈਗੀ ਹੈ ਵੀ ਸਿਹਤ ਬਾਰੇ ਜ਼ਰੂਰ ਪੁੱਛੋ ਉਹਨਾਂ ਜਦੋਂ ਉਹਨਾਂ ਨੇ ਆਉਣਾ ਵੀ ਕਿੰਨੇ ਚਿਰ ਤੋਂ ਨਵੀਂ ਦਵਾਈ ਤਾਂ ਨਹੀਂ ਲੱਗੀ, ਉਹਦੇ ਕਰਕੇ ਫਿਰ ਬਹੁਤ ਕਲੇਮ ਡਿਕਲਾਈਨ ਹੋ ਸਕਦੇ ਨੇ।
ਮੰਥਲੀ ਪੇਮੈਂਟ ਵਾਲਾ ਠੀਕ ਰਹਿੰਦਾ? ਕਈ ਵਾਰੀ ਪੇਰੈਂਟਸ ਆਉਂਦੇ ਨੇ ਜਾਂ ਪਿੱਛੇ ਕੋਈ ਜਾਣਾ ਪੈਂਦਾ ਗਾ, ਤਾਂ ਇਹ ਮੰਥਲੀ ਪੇਮੈਂਟ ਵਾਲਾ ਠੀਕ ਰਹਿੰਦਾ ਜਾਂ ਫਿਰ ਜੇ ਕਿਸੇ ਨੇ ਸਾਲ ਦੀ ਇੰਸ਼ੋਰੈਂਸ ਲਈ ਹੈ ਤਾਂ ਉਹਦਾ ਕੀ ਹਿਸਾਬ ਕਿਤਾਬ ਹੁੰਦਾ ਜੀ?
ਕੋਈ ਵੀ ਪੇਰੈਂਟਸ ਦੀ ਏਜ, ਸਾਨੂੰ Think Insurance ਕੰਟੈਕਟ ਕਰਕੇ ਆਪਦੀਆਂ ਜ਼ਰੂਰਤਾਂ ਦੇ ਹਿਸਾਬ ਨਾਲ ਸਾਨੂੰ ਉਹਨਾਂ ਦੀ ਸਿਹਤ ਬਾਰੇ ਦੱਸ ਕੇ ਅਤੇ ਵਧੀਆ ਜਿਹੜੀ ਪਾਲਿਸੀ ਦੀ ਚੋਣ ਅਸੀਂ ਕਰ ਸਕਦੇ ਹਾਂ ਜੀ।
Super Visa ਤੇ ਪੇਰੈਂਟਸ ਇੱਥੇ ਆਉਂਦੇ ਨੇ ਆਪਣੇ ਬੱਚਿਆਂ ਦੇ ਕੋਲੇ, ਗ੍ਰੈਂਡ ਚਿਲਡਰਨਸ ਦੇ ਕੋਲੇ, ਪਰ ਉਸ ਸਮੇਂ ਇੰਸ਼ੋਰੈਂਸ ਬਹੁਤ ਇੰਪੋਰਟੈਂਟ ਆ। ਤਾਂ ਇਹਦੇ ਬਾਰੇ ਸਹੀ ਜਾਣਕਾਰੀ ਦੇਣ ਦੇ ਲਈ ਪਰਮਿੰਦਰ ਸਿੰਘ ਥਿੰਦ ਸਾਡੇ ਨਾਲ ਨੇ। ਥਿੰਦ ਸਾਹਿਬ, ਬਹੁਤ ਬਹੁਤ ਸਵਾਗਤ ਹੈ। ਜਦੋਂ Super Visa ਇੰਸ਼ੋਰੈਂਸ ਦੀ ਗੱਲ ਆਪਾਂ ਕਰਦੇ ਹਾਂ ਤਾਂ ਕਿਹੜੀਆਂ ਗੱਲਾਂ ਦਾ ਧਿਆਨ ਇਹਦੇ 'ਚ ਰੱਖਣਾ ਚਾਹੀਦਾ ਜੀ?
ਹਾਂਜੀ, ਪਹਿਲੀ ਗੱਲ ਤਾਂ ਜੇ ਆਪਾਂ ਧਿਆਨ ਤੋਂ ਪਹਿਲਾਂ ਗੱਲ ਕਰਦੇ ਹਾਂ, ਆਪਣੇ ਕੋਲ ਸਪੈਸ਼ਲ ਹੁਣ ਪ੍ਰਮੋਸ਼ਨ ਚੱਲ ਰਹੀ ਹੈ, ਸਪੈਸ਼ਲੀ ਹੁਣ ਵਿਸਾਖੀ ਦੇ ਸਮੇਂ। ਤਾਂ ਹੁਣ ਇਹ ਵੀ ਜੇ ਕਿਸੇ ਨੇ ਹੁਣ Super Visa ਲੈਣਾ, ਇਹ ਤੋਂ ਵਧੀਆ ਢੁਕਵਾਂ ਸਮਾਂ ਨਹੀਂ ਹੈਗਾ। ਇੱਕ ਤਾਂ ਹੈ ਵੀ ਹੁਣ ਨਾਲੇ ਤਾਂ ਸੇਵਿੰਗ ਹੈ, ਅਤੇ ਸੇਵਿੰਗ ਇੱਦਾਂ ਹੈਗੀ ਜੇ ਐਗਜ਼ਾਮਪਲ ਜੇ ਸਾਰੀਆਂ ਏਜਸ ਵਾਸਤੇ ਸਪੈਸ਼ਲ ਡਿਸਕਾਊਂਟ ਹੈਗਾ, ਕੋਈ ਵੀ ਕਿਸੇ ਦੀ ਏਜ ਹੈਗੀ ਹੈ, ਪਰ ਜੇ ਸਪੈਸ਼ਲੀ ਆਪਾਂ ਐਗਜ਼ਾਮਪਲ ਗੱਲ ਕਰਦੇ ਹਾਂ, ਸੱਠ ਸਾਲ ਤੋਂ ਥੱਲੇ ਏਜ ਹੈਗੀ ਕਿਸੇ ਪੇਰੈਂਟਸ ਦੀ, ਕੋਈ ਹੈਲਥ ਕੰਡੀਸ਼ਨ ਨਹੀਂ ਹੈਗਾ, ਪੰਜ ਸੌ ਡਾਲਰ ਡਿਡਕਟੇਬਲ ਦੇ ਨਾਲ ਸਾਰੇ ਸਾਲ ਦੀ ਕਿਸ਼ਤ ਬਣੀ ਹੈ ਸੈਵਨ ਏਟੀ ਨਾਈਨ। ਮੰਥਲੀ ਕਿਸ਼ਤਾਂ ਵੀ ਤੁਸੀਂ ਕਰ ਸਕਦੇ ਹੋ, ਪੈਂਹਠ ਡਾਲਰ ਮਹੀਨੇ ਦੀ ਕਿਸ਼ਤ ਬਣਦੀ ਹੈ। ਵੀਜ਼ਾ ਦੀ ਕਵਰੇਜ ਉਦੋਂ ਹੀ ਸ਼ੁਰੂ ਹੋਊਗੀ ਜਦੋਂ ਇੱਥੇ ਆਉਣਗੇ। ਵੀਜ਼ਾ ਨਹੀਂ ਲੱਗਦਾ ਤਾਂ ਹੰਡਰਡ ਪਰਸੈਂਟ ਮਨੀ ਰੀਫੰਡ ਹੋ ਜਾਊਗੀ। ਹੁਣ ਹੈ ਵੀ ਇਹ ਚੀਜ਼ਾਂ ਤਾਂ ਸਪੈਸ਼ਲ ਹੈਗੀਆਂ ਹੈਗੀਆਂ, ਹੁਣ ਲੈਣ ਤੋਂ ਸਮਾਂ ਕੀ ਕੀ ਚੀਜ਼ਾਂ ਦਾ ਖਿਆਲ ਰੱਖਣਾ ਚਾਹੀਦਾ। ਪਹਿਲੀ ਗੱਲ ਤਾਂ ਵੀ ਜਦੋਂ ਉਹਨਾਂ ਬਿਲਕੁਲ ਪੁੱਛੋ, ਇੰਸ਼ੋਰੈਂਸ ਦੋ ਤਰੀਕੇ ਦੀ ਹੈ, ਇੱਕ ਤਾਂ ਕੋਈ ਹੈਲਥ ਕੰਡੀਸ਼ਨ ਹੈਗਾ, ਇੱਕ ਹੈਲਥ ਕੰਡੀਸ਼ਨ ਨਹੀਂ ਹੈਗੀ। ਇੱਕ ਤਾਂ ਜਦੋਂ ਆਪਣੇ ਪੇਰੈਂਟਸ ਜਾਂ ਗ੍ਰੈਂਡ ਪੇਰੈਂਟ ਆਉਣ ਦਾ ਉਹਨਾਂ ਨੂੰ ਵੀ ਚਾਅ ਹੁੰਦਾ, ਆਪਾਂ ਨੂੰ ਵੀ ਚਾਅ ਵੀ ਛੇਤੀ ਆ ਜਾਣ, ਆਪਾਂ ਭੁੱਲ ਜਾਂਦੇ ਹਾਂ ਵੀ ਉਹਨਾਂ ਕੋਲ ਦਵਾਈ ਨਵੀਂ ਲੱਗੀ ਹੈ ਨਹੀਂ ਲੱਗੀ ਹੈ। ਇਸ ਕਰਕੇ ਇੰਸ਼ੋਰੈਂਸ ਯੈਸ ਨੋ ਹੀ ਹੁੰਦਾ, ਆਪ ਅੱਗੇ ਐਕਸਪਲੇਨੇਸ਼ਨ ਨਹੀਂ ਹੁੰਦੀ। ਆਪਾਂ ਇਹੀ ਐਕਸਪਲੇਨ ਇਹ ਨਹੀਂ ਕਰ ਸਕਦੇ ਵੀ ਸਾਡੇ ਕੋਲ ਗੋਲੀ ਲੈਂਦੇ ਸੀ ਜਾਂ ਛੱਡਤੀ, ਹੁਣ ਕਦੀ ਕਦੀ ਲੈਂਦੇ ਨੇ। ਸਿਰਫ ਅਸੀਂ ਇਹੀ ਦੱਸਣਾ ਯੈਸ ਜਾਂ ਨੋ। ਜੇ ਯੈਸ ਹੈਗਾ ਤਾਂ ਪ੍ਰੀ ਐਗਜ਼ਿਸਟਿੰਗ ਹੈਲਥ ਕੰਡੀਸ਼ਨ ਹੈਗੀ ਹੈ, ਦੂਜੀ ਜੇ ਨੋ ਹੈ ਤਾਂ ਬਿਲਕੁਲ ਜੇ ਆਪਾਂ ਨੂੰ ਪ੍ਰੀ ਐਗਜ਼ਿਸਟਿੰਗ ਹੈਲਥ ਕੰਡੀਸ਼ਨ ਨਹੀਂ ਚਾਹੀਦੀ। ਉਹ ਤੋਂ ਬਾਅਦ ਹੈ ਵੀ ਸਾਨੂੰ ਹਜੇ ਸਾਨੂੰ ਪਤਾ ਵੀ ਮਿਨੀਮਮ ਜਿਹੜੀ ਰਿਕੁਆਇਰਮੈਂਟ ਹੈਗੀ ਲੱਖ ਡਾਲਰ ਦੀ Super Visa ਦੀ ਰਿਕੁਆਇਰਮੈਂਟ ਹੈਗੀ ਹੈ। ਉਹ ਤੋਂ ਬਾਅਦ ਸਾਡੇ ਕੋਲ ਮੰਥਲੀ ਪੇਮੈਂਟ ਰੱਖਣੀ, ਮੰਥਲੀ ਵੀ ਕਰ ਸਕਦੇ ਹਾਂ, ਲੱਖ ਤੋਂ ਵੱਧ ਕਵਰੇਜ ਚਾਹੀਦੀ ਉਹ ਵੀ ਕਰ ਸਕਦੇ ਹਾਂ, ਮਿਲੀਅਨ ਡਾਲਰ ਤੱਕ ਅਸੀਂ ਕਵਰੇਜ ਕਰ ਸਕਦੇ ਹਾਂ, ਕਿਉਂਕਿ ਜਿਹੜਾ ਮੇਨ ਪਰਪਸ ਹੈਗਾ ਉਹ ਤੋਂ ਬਾਅਦ ਡਿਡਕਟੇਬਲ ਰੱਖ ਸਕਦੇ ਹਾਂ। ਡਿਡਕਟੇਬਲ ਦਾ ਮਤਲਬ ਇਹ ਹੈ ਵੀ ਜੇ ਐਗਜ਼ਾਮਪਲ ਕਿਸੇ ਨੇ ਹੁਣ ਪਾਲਿਸੀ ਲਈ ਹੈ ਲੱਖ ਡਾਲਰ ਦੀ, ਹੁਣ ਆਪਾਂ ਪੰਜ ਸੌ ਡਾਲਰ ਡਿਡਕਟੇਬਲ ਰੱਖਿਆ, ਉਹਦੇ ਨਾਲ ਪੰਦਰਾਂ ਪਰਸੈਂਟ ਡਿਸਕਾਊਂਟ ਹੋ ਗਿਆ ਪ੍ਰੀਮੀਅਮ ਤੋਂ। ਜੇ ਹਜ਼ਾਰ ਰੱਖਦੇ ਹਾਂ ਤਾਂ ਵੀਹ ਪਰਸੈਂਟ ਡਿਸਕਾਊਂਟ ਹੋ ਜਾਂਦਾ। ਪਰ ਉਹਦਾ ਮਤਲਬ ਇਹ ਜੇ ਪੰਜ ਸੌ ਰੱਖਿਆ, ਪੰਜ ਸੌ ਤੋਂ ਥੱਲੇ ਦਾ ਜਿਹੜਾ ਵੀ ਕਲੇਮ ਅਸੀਂ ਆਪ ਨਜਿੱਠਣਾ, ਜੇ ਜੇ ਪੰਜ ਸੌ ਤੋਂ ਉੱਪਰ ਦਾ ਫਿਰ ਸਾਨੂੰ ਇਹ ਪੰਜ ਸੌ ਦੇਣਾ ਪੈਣਾ ਜੇ ਪਾਲਿਸੀ ਕਲੇਮ ਲੈਣ ਵਾਸਤੇ। ਪਰ ਇਹ ਵੀ ਸਾਨੂੰ ਪੰਦਰਾਂ ਪਰਸੈਂਟ ਡਿਸਕਾਊਂਟ ਮਿਲ ਗਿਆ, ਸਾਨੂੰ ਅਜੇ ਲੋੜ ਨਾ ਹੀ ਪਵੇ ਪਾਲਿਸੀ ਦੀ। ਪਰ ਆਹ ਜਿਹੜੀਆਂ ਚੀਜ਼ਾਂ ਨੇ ਮੇਨ ਤਾਂ ਜਦੋਂ ਸਾਡੀ ਅਸੀਂ ਕਵਰੇਜ ਤਾਂ ਲੈਂਦੇ ਹਾਂ ਵੀ ਸਾਡੇ ਵਾਸਤੇ ਉਹ ਕਵਰੇਜ ਕੰਮ ਕਰੇ ਜਦੋਂ ਸਾਨੂੰ ਲੋੜ ਹੈਗੀ ਹੈ। ਇਹ ਨਾ ਹੋਵੇ ਅਸੀਂ ਪੈਸੇ ਬਚਾਉਣ ਖਾਤਰ ਜਿਹੜੀ ਚੀਜ਼ ਦੀ ਚੋਣ ਗਲਤ ਕਰ ਲਈਏ, ਭਾਵੇਂ ਅਸੀਂ ਮਹਿੰਗੀ ਪਾਲਿਸੀ ਵੀ ਲਈ ਹੋਈ ਹੈ, ਪਰ ਇਹ ਨਾ ਹੋਵੇ ਸਾਡੀ ਕੰਮ ਕਰੇ ਹੀ ਨਾ, ਭਾਵੇਂ ਮਿਲੀਅਨ ਦੀ ਪਾਲਿਸੀ ਲਈ ਹੋਈ ਹੈ, ਵੀ ਅਸੀਂ ਚੋਣ ਹੀ ਗਲਤ ਕੀਤੀ ਹੋਈ ਹੈ। ਇਸ ਕਰਕੇ ਜਦੋਂ ਵੀ ਕਿਸੇ Super Visa visitor visitor ਆਉਣਾ, ਉਹਨਾਂ ਵਾਸਤੇ ਸਪੈਸ਼ਲੀ ਹਦਾਇਤ ਹੈਗੀ ਹੈ ਵੀ ਸਿਹਤ ਬਾਰੇ ਜ਼ਰੂਰ ਪੁੱਛੋ ਨਾ ਜਦੋਂ ਉਹਨਾਂ ਨੇ ਆਉਣਾ, ਵੀ ਕਿੰਨੇ ਚਿਰ ਤੋਂ ਨਵੀਂ ਦਵਾਈ ਤਾਂ ਨਹੀਂ ਲੱਗੀ। ਉਹਦੇ ਕਰਕੇ ਫਿਰ ਬਹੁਤ ਕਲੇਮ ਡਿਕਲਾਈਨ ਹੋ ਸਕਦੇ ਨੇ।
ਤੇ ਦਿੱਕਤਾਂ ਕੀ ਆ ਜਾਂਦੀਆਂ ਕਿ ਕਦੇ ਕੋਈ ਵਿਅਕਤੀ ਨਾਰਮਲ ਗੋਲੀ ਖਾਂਦਾ ਗਾ ਤਾਂ ਫਿਰ ਵਿੱਚ ਛੱਡਤੀ, ਤਾਂ ਦਿੱਕਤਾਂ ਕੀ ਆਉਂਦੀਆਂ ਜੇ ਇਹ ਨਹੀਂ ਦੱਸਿਆ ਜਾਂਦਾ ਤਾਂ ਜੀ?
ਹਾਂਜੀ, ਦਿੱਕਤਾਂ ਇਹ ਆਉਂਦੀਆਂ, ਜਿਹੜੇ ਆਪਾਂ ਕਹਿੰਦੇ ਬਰੀਕ ਅੱਖਰ ਹੁੰਦੇ ਕੰਪਨੀਆਂ ਦੇ, ਬਰੀਕ ਅੱਖਰਾਂ ਦੇ ਵਿੱਚ ਇਹ ਚੀਜ਼ ਆ ਜਾਂਦੀ ਹੈ। ਕੰਪਨੀ ਕਹਿੰਦੀ ਵੀ ਸਟੇਬਿਲਿਟੀ ਪੀਰੀਅਡ ਚਾਹੀਦਾ। ਸਟੇਬਿਲਿਟੀ ਪੀਰੀਅਡ ਦਾ ਮਤਲਬ ਇਹ ਹੈ, ਉਹ ਕਹਿੰਦੇ ਅਸੀਂ ਕਵਰੇਜ ਕਰ ਦਿਆਂਗੇ ਭਾਵੇਂ ਕੋਈ ਗੋਲੀ ਖਾਂਦੇ ਨੇ, ਪਰ ਉਹ ਸਟੇਬਲ ਚਾਹੀਦੇ ਨੇ। ਹੁਣ ਕੋਈ ਨਵੀਂ ਗੋਲੀ ਲੱਗੀ ਹੈ, ਉਹ ਸਟੇਬਲ ਨਹੀਂ ਹੈਗੀ, ਕਿਉਂਕਿ ਨਵੀਂ ਗੋਲੀ ਦਾ ਪਤਾ ਨਹੀਂ ਵੀ ਹੁਣ ਕੰਮ ਕਰੂਗੀ ਨਹੀਂ ਕਰੂਗੀ। ਇੱਕ ਹੈ ਵੀ ਅਸੀਂ ਕਦੀ ਕਦੀ ਲੈਂਦੇ ਹਾਂ, ਫਿਰ ਕੰਪਨੀ ਕਹਿੰਦੀ ਜੇ ਤੁਸੀਂ ਕਦੀ ਕਦੀ ਲੈਂਦੇ ਹੋ ਤਾਂ ਤੁਸੀਂ ਆਪ ਦਾ ਖਿਆਲ ਆਪ ਨਹੀਂ ਰੱਖਦੇ, ਅਸੀਂ ਤੁਹਾਡੀ ਕਵਰੇਜ ਕਾਹਤੋਂ ਦਈਏ? ਇਸ ਕਰਕੇ ਹੈ ਵੀ ਜਿਹੜੀ ਸਟੇਬਿਲਿਟੀ ਪੀਰੀਅਡ ਹੈ ਬਹੁਤ ਜ਼ਿਆਦਾ ਇੰਪੋਰਟੈਂਟ ਹੈ, ਕਿਉਂਕਿ ਕੋਈ ਚੀਜ਼ ਹੋਣ ਤੋਂ ਬਾਅਦ ਇੱਕ ਸੌ ਕਈ ਕੰਪਨੀਆਂ ਕਹਿੰਦੀਆਂ ਨੱਬੇ ਦਿਨਾਂ ਦਾ ਵੇਟਿੰਗ ਚਾਹੀਦੀ ਹੈ, ਕੋਈ ਕੰਪਨੀਆਂ ਕਹਿੰਦੀ ਇੱਕ ਸੌ ਵੀਹ ਦਿਨਾਂ ਦਾ, ਕਈ ਇੱਕ ਸੌ ਅੱਸੀ, ਕੋਈ ਸਾਲ ਤੱਕ ਵੇਟਿੰਗ ਪੀਰੀਅਡ ਮੰਗਦੀਆਂ ਨੇ। ਹੁਣ ਇਹ ਵੀ ਜੇ ਵੇਟਿੰਗ ਪੀਰੀਅਡ ਸਾਲ ਦਾ ਨਹੀਂ ਮੈਚ ਕੀਤਾ, ਅਸੀਂ ਪਾਲਿਸੀ ਲੈ ਲਈ, ਫਿਰ ਉਹ ਪਾਲਿਸੀ ਸਾਡੀ ਡਿਕਲਾਈਨ ਹੋ ਜਾਊਗੀ। ਇਸ ਕਰਕੇ ਇਹ ਵੀ ਬਹੁਤ ਜ਼ਿਆਦਾ ਜ਼ਰੂਰੀ ਹੈ। ਲਾ ਬਿਮਾਰੀ ਦਾ ਸਾਨੂੰ ਪਤਾ ਹੋਣਾ ਚਾਹੀਦਾ ਕਿਹੜੀ ਕਿਹੜੀ ਗੋਲੀ ਲੈਂਦੇ, ਪਰ ਸਟੇਬਿਲਿਟੀ ਪੀਰੀਅਡ ਵੀ ਹੁਣ ਵੀ ਕਿੰਨੇ ਚਿਰ ਤੋਂ ਸਟੇਬਲ ਨੇ ਉਹੀ ਗੋਲੀ 'ਤੇ।
ਤੇ ਥਿੰਦ ਸਾਹਿਬ, ਇਹ ਮੰਥਲੀ ਪੇਮੈਂਟ ਵਾਲਾ ਠੀਕ ਰਹਿੰਦਾ? ਕਈ ਵਾਰੀ ਪੇਰੈਂਟਸ ਆਉਂਦੇ ਨੇ ਜਾਂ ਪਿੱਛੇ ਕੋਈ ਜਾਣਾ ਪੈਂਦਾ ਗਾ, ਤਾਂ ਇਹ ਮੰਥਲੀ ਪੇਮੈਂਟ ਵਾਲਾ ਠੀਕ ਰਹਿੰਦਾ ਜਾਂ ਫਿਰ ਜੇ ਕਿਸੇ ਨੇ ਸਾਲ ਦੀ ਇੰਸ਼ੋਰੈਂਸ ਲਈ ਹੈ ਤਾਂ ਉਹਦਾ ਕੀ ਹਿਸਾਬ ਕਿਤਾਬ ਹੁੰਦਾ ਜੀ?
ਹਾਂਜੀ, ਬਿਲਕੁਲ ਦੋਵੇਂ ਆਪਸ਼ਨਾਂ ਅਵੇਲੇਬਲ ਹੈਗੀਆਂ ਸੀ ਆਰ ਸੀ ਵੱਲੋਂ। ਇਹਦਾ ਇਹ ਨਹੀਂ ਮਤਲਬ ਵੀ ਤੁਸੀਂ ਮੰਥਲੀ ਪੇਮੈਂਟ ਹੈ ਅਤੇ ਤੁਸੀਂ ਸਾਲ ਦੀ ਵੀ ਕਰਾਉਣੀ ਪੈਣੀ ਹੈ। ਬਿਲਕੁਲ, ਹੁਣ ਕਈ ਵਾਰੀ ਪੇਰੈਂਟਸ ਆਉਂਦੇ ਨੇ, ਬਜਟ ਵੱਧ ਜਾਂਦਾ, ਹੁਣ ਕ੍ਰੈਡਿਟ ਕਾਰਡ ਸਾਨੂੰ ਪਤਾ ਸਾਡੇ ਬਾਹਲੇ ਵੀ ਖਰਚ, ਆਪਦੇ ਵੀ ਖਰਚੇ ਹੈਗੇ ਨੇ, ਮੰਥਲੀ ਪੇਮੈਂਟ ਨਾਲ ਵੀ ਕਰਾ ਸਕਦੇ ਹਾਂ। ਮੰਥਲੀ ਪੇਮੈਂਟ ਨਾਲ ਵੀ ਜਿੰਨਾ ਚਿਰ ਉਹ ਰਹਿੰਦੇ ਨੇ ਉਨਾ ਚਿਰ ਮੰਥਲੀ ਕਿਸ਼ਤਾਂ ਜਾਈ ਜਾਣਗੀਆਂ, ਜਦੋਂ ਵਾਪਸ ਉੱਠ ਜਾਂਦੇ ਨੇ ਉਹ ਕਿਸ਼ਤਾਂ ਬੰਦ ਹੋ ਜਾਣਗੀਆਂ। ਕਈ ਕੰਪਨੀਆਂ ਹੈਗੀਆਂ ਜੇ ਕਲੇਮ ਆ ਜਾਂਦਾ ਕਿਸ਼ਤਾਂ ਫਿਰ ਵੀ ਸਾਨੂੰ ਦੇਣੀਆਂ ਪੈਂਦੀਆਂ ਕਿਉਂਕਿ ਅਸੀਂ ਕਲੇਮ ਲੈਣਾ ਆ। ਕਈ ਕੰਪਨੀਆਂ 'ਚ ਜੇ ਤੁਸੀਂ ਜਦੋਂ ਚਲੇ ਗਏ ਭਾਵੇਂ ਕਲੇਮ ਵੀ ਹੈਗਾ, ਤੁਹਾਡੀ ਅਗਲੀਆਂ ਮੂਹਰਲੀਆਂ ਕਿਸ਼ਤਾਂ ਨਹੀਂ ਜਾਂਦੀਆਂ। ਪਰ ਹੁਣ ਜੇ ਸਾਲ ਦੀ ਕਿਸ਼ਤ ਇਕੱਠੀ ਦਿੱਤੀ ਹੋਈ ਹੈ, ਸੇਮ ਸਿਚੁਏਸ਼ਨ ਉਹਦੇ 'ਚ ਵੀ ਆ ਜਾਂਦੀ। ਕਈ ਵਾਰੀ ਕਈ ਕੰਪਨੀਆਂ ਕਹਿੰਦੀਆਂ ਵੀ ਜੇ ਕਲੇਮ ਆ ਗਿਆ, ਜੇ ਕਲੇਮ ਲੈਣਾ ਸੀ ਪੈਸੇ ਨਹੀਂ ਮੋੜਨੇ। ਪਰ ਇਹ ਹੈ ਵੀ ਜੇ ਕਈ ਕੰਪਨੀਆਂ 'ਚ ਉੱਦਾਂ ਹੀ ਚਲੇ ਜਾਂਦੇ, ਕਲੇਮ ਨਹੀਂ ਹੈਗਾ, ਤਾਂ ਬਿਲਕੁਲ ਜੇ ਛੇ ਮਹੀਨੇ ਰਹੇ, ਛੇ ਮਹੀਨਿਆਂ ਦੇ ਪੈਸੇ ਸਾਨੂੰ ਵਾਪਸ ਮੁੜ ਜਾਣੇ ਜੀ।
ਤੇ ਜਿਹੜਾ ਸਪੈਸ਼ਲ ਹੈ ਇਹ ਕਦੋਂ ਤੱਕ ਹੈ ਤੇ ਉਹਦੇ ਬਾਰੇ ਜਾਣਕਾਰੀ ਇੱਕ ਵਾਰੀ ਫਿਰ ਦਿਓ ਜੀ।
ਹਾਂਜੀ ਬਿਲਕੁਲ, ਹੁਣ ਜੇ ਸਭ ਨਾਲੋਂ ਵਧੀਆ ਢੁਕਵਾਂ ਸਮਾਂ ਹੈਗਾ, ਕਿਸੇ ਨੇ ਹੁਣ Super Visa ਇੰਸ਼ੋਰੈਂਸ ਲੈਣੀ ਹੈ, ਕੋਈ ਵੀ ਪੇਰੈਂਟਸ ਦੀ ਏਜ ਹੈਗੀ, ਕੋਈ ਵੀ ਹੈਲਥ ਕੰਡੀਸ਼ਨ ਹੈਗੀ ਹੈ, ਸਾਰਿਆਂ ਵਾਸਤੇ ਸਪੈਸ਼ਲ ਹੈਗਾ। ਇਹ ਲਿਮਿਟਡ ਟਾਈਮ ਵਾਸਤੇ ਵਿਸਾਖੀ ਨੈਕਸਟ ਥਰਟੀ ਡੇਜ਼ ਵਾਸਤੇ ਆਪਣੇ ਕੋਲ ਪ੍ਰਮੋਸ਼ਨ ਹੈਗੀ ਹੈ, ਕਿਉਂਕਿ ਹਮੇਸ਼ਾ ਹੀ ਆਪਾਂ ਕਮਿਊਨਿਟੀ ਵਾਸਤੇ ਕੋਈ ਨਾ ਕੋਈ ਨਵੀਂ ਚੀਜ਼ ਲੈ ਕੇ ਆਉਂਦੇ ਹਾਂ। ਸਪੈਸ਼ਲੀ ਜਦੋਂ ਇੰਸ਼ੋਰੈਂਸ ਕੰਪਨੀਆਂ ਡਿਸਕਾਊਂਟ ਦੀ ਆਪਾਂ ਗੱਲ ਕਰਦੇ, ਇੰਸ਼ੋਰੈਂਸ ਕੰਪਨੀਆਂ ਡਿਸਕਾਊਂਟ ਨਹੀਂ ਦਿੰਦੀਆਂ, ਤੇ ਹੁਣ ਆਪਾਂ ਉਹ ਲੈ ਕੇ ਆਏ ਹਾਂ ਆਪਣੀ ਕਮਿਊਨਿਟੀ ਵਾਸਤੇ। ਨਾਲੇ ਧੰਨਵਾਦ ਕਰਦੇ ਕਮਿਊਨਿਟੀ ਨੂੰ ਮੈਨੂੰ million dollar round table award ਚੌਥੀ ਵਾਰੀ ਦਿਵਾਉਣ ਵਾਸਤੇ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਇਹ ਪੋਸੀਬਲ ਨਹੀਂ ਸੀਗਾ ਕਿਉਂਕਿ ਲਾਸਟ ਚੌਦਾਂ ਸਾਲਾਂ ਤੋਂ ਤੁਹਾਨੂੰ ਸਰਵਿਸ ਪ੍ਰੋਵਾਈਡ ਕਰ ਰਹੇ ਹਾਂ। ਤੁਸੀਂ ਸਾਡੇ 'ਤੇ ਭਰੋਸਾ ਟਰਸਟ ਕਰਦੇ ਹੋ, ਤਾਂ ਹੀ ਅਸੀਂ ਵਧੀਆ ਤੋਂ ਵਧੀਆ ਜਿਹੜੇ ਇੰਸ਼ੋਰੈਂਸ ਦੇ ਪ੍ਰੋਡਕਟ ਲੈ ਕੇ ਆਉਂਦੇ ਜਿਹੜੀਆਂ ਆਪਣੀ ਆਪਣੀ ਕਮਿਊਨਿਟੀ ਵਾਸਤੇ ਵਧੀਆ। ਇਹੀ ਅੱਧੇ ਅਸੀਂ ਡੀਲ ਕਰਦੇ ਹਾਂ ਕਿਉਂਕਿ ਅਸੀਂ ਪਰਿਵਾਰ ਨਾਲ, ਜਿੱਦਾਂ ਵੱਡੇ ਪਰਿਵਾਰ ਨਾਲ ਡੀਲ ਕਰ ਰਹੇ ਹਾਂ। ਅਤੇ ਬਾਕੀ ਕਿਸੇ ਦਾ ਕੋਈ ਵੀ ਕੁਐਸਚਨ ਹੋਇਆ, ਸੁਪਰ ਵੀਜ਼ੇ 'ਤੇ ਹੁਣ ਸਪੈਸ਼ਲ ਹੈਗੀ ਹੈਗੀ ਹੈ, ਕੋਈ ਵੀ ਪੇਰੈਂਟਸ ਦੀ ਏਜ, ਸਾਨੂੰ Think Insurance ਕੰਟੈਕਟ ਕਰਕੇ ਆਪਦੀਆਂ ਜ਼ਰੂਰਤਾਂ ਦੇ ਹਿਸਾਬ ਨਾਲ ਸਾਨੂੰ ਉਹਨਾਂ ਦੀ ਸਿਹਤ ਬਾਰੇ ਦੱਸ ਕੇ ਅਤੇ ਵਧੀਆ ਜਿਹੜੀ ਪਾਲਿਸੀ ਦੀ ਚੋਣ ਅਸੀਂ ਕਰ ਸਕਦੇ ਹਾਂ ਜੀ।
ਬਹੁਤ ਬਹੁਤ ਧੰਨਵਾਦ।
Thank you ਜੀ।
ਸੋ ਵਾਕਈ Super Visa ਇੰਸ਼ੋਰੈਂਸ ਦੇ ਲਈ ਥਿੰਦ ਸਾਹਿਬ ਨੇ ਸਾਨੂੰ ਜਾਣਕਾਰੀ ਜਿਹੜੀ ਉਹ ਦਿੱਤੀ ਹੈ। ਤਾਂ Think Insurance ਕਮਿਊਨਿਟੀ ਦਾ ਇੱਕ ਭਰੋਸੇਯੋਗ ਨਾਮ ਹੈ, ਹਮੇਸ਼ਾ ਸਹੀ ਤੇ ਸਟੀਕ ਜਾਣਕਾਰੀ ਮੁਹੱਈਆ ਕਰਵਾਉਂਦੇ ਨੇ। ਸੋ ਤੁਸੀਂ ਸੰਪਰਕ ਜ਼ਰੂਰ ਕਰੋ ਕਿਉਂਕਿ Super Visa ਇੰਸ਼ੋਰੈਂਸ ਤੇ ਸਪੈਸ਼ਲ ਹੁਣ ਲੱਗਿਆ ਹੋਇਆ ਤੇ ਇਸ ਮੌਕੇ ਦਾ ਲਾਹਾ ਸਾਨੂੰ ਜ਼ਰੂਰ ਖੱਟਣਾ ਚਾਹੀਦਾ। ਅਮਿਤ ਪਨੇਸਰ ਦੇ ਨਾਲ ਅਰਸ਼ਦੀਪ ਸਿੰਘ, channel Punjabi, ਸਰੀ।